ਪੂਰੇ ਚਾਰ ਸਾਲ ਹੋਣ ਚੱਲੇ ਨੇ ਜਦੋਂ ਇਹਨਾਂ ਨੇ ਐਲਾਨ ਕੀਤਾ ਸੀਗਾ। ਇਹਨਾਂ ਨੇ ਫਾਰਮ ਭਰਾ ਲਏ, ਸਭ ਕੁਝ ਕਰਾ ਲਿਆ, ਬੀਬੀਆਂ ਨੂੰ ਧੋਖਾ ਹੀ ਦਿੱਤਾ। ਚਾਰ ਸਾਲ ਨਿਕਲ ਗਏ, ਇੱਕ ਰੁਪਿਆ ਨਹੀਂ ਮਿਲਿਆ ਇਹਨਾਂ ਨੂੰ।
ਆਮ ਆਦਮੀ ਪਾਰਟੀ ਵਾਲੇ ਇਹ ਵੀ ਕਹਿ ਰਹੇ ਨੇ ਕਿ ਜੋ ਪੰਦਰਾਂ ਲੱਖ ਮੋਦੀ ਜੀ ਨੇ ਵਾਅਦਾ ਕੀਤਾ ਸੀ, ਉਹ ਪੰਦਰਾਂ ਲੱਖ ਕਿਹੜੇ ਕਿਹੜੇ ਖਾਤੇ 'ਚ ਆਇਆ, ਉਹ ਵੀ ਤੁਹਾਨੂੰ ਦੱਸ ਦੇਣ ਆਣ ਕੇ।
ਕਹਿਣਾ ਤਾਂ ਉਹਨਾਂ ਨੇ ਹਜ਼ਾਰ ਚੀਜ਼ਾਂ ਕਹਿਣੀਆਂ ਨੇ, ਜੋ ਅਸੀਂ ਤਾਂ ਸੱਚ ਬੋਲ ਰਹੇ ਹਾਂ। ਪ੍ਰੂਫ ਦਿਖਾਣ ਚੀਜ਼ਾਂ ਦਾ ਨਾ, ਅਸੀਂ ਤਾਂ ਪ੍ਰੂਫ ਦਿਖਾ ਕੇ ਕਹਿ ਰਹੇ ਹਾਂ।
ਵੀਡੀਓ 'ਚ ਕਿਹਾ ਸੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿ ਪੰਦਰਾਂ ਲੱਖ ਹਰ ਨਾਗਰਿਕ ਦੇ ਖਾਤੇ 'ਚ ਆਉਣਗੇ। ਜੈਇੰਦਰ ਕੌਰ ਜੀ ਆਪਣੇ ਪਿਤਾ ਜੀ ਨੂੰ ਪੁੱਛਣ ਸਿਸਵਾਂ ਜਾ ਕੇ, ਇਹ ਮਹਿਲਾਵਾਂ ਨੂੰ ਉੱਥੇ ਲੈ ਕੇ ਜਾਣ, ਜੋ ਉਹਨਾਂ ਨੇ ਵਾਅਦਾ ਕੀਤੇ ਸੀ ਪਿਤਾ ਜੀ ਨੇ ਕਿ ਨਸ਼ਾ ਖਤਮ ਹੋ ਜਾਏਗਾ, ਉਹ ਹੋ ਗਿਆ ਸੀ, ਜਾਂ ਫਿਰ ਦੂਜੇ ਪਾਸੇ ਘਰ ਘਰ ਨੌਕਰੀ ਮਿਲਣੀ ਸੀ, ਉਹ ਮਿਲ ਗਈ ਸੀ? ਇਸ ਤਰੀਕੇ ਤੁਹਾਡੇ ਸਵਾਲ ਖੜੇ ਕੀਤੇ ਨੇ ਕਿ ਸਿਸਵਾਂ ਪਹੁੰਚੋ ਤੁਸੀਂ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ, ਇਹ ਚਾਰ ਸਾਲ ਉਹਨਾਂ ਨੇ ਕੀ ਕੀਤਾ ਹੈ?
ਹਾਂਜੀ। ਹੂੰ ਚੰਡੀਗੜ੍ਹ ਦੇ ਵਿੱਚ ਅੱਜ ਮਹਿਲਾ ਮੋਰਚਾ ਬੀਜੇਪੀ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇੱਕ ਹਜ਼ਾਰ ਰੁਪਏ ਜੋ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ, ਜੈਇੰਦਰ ਕੌਰ ਦੀ ਅਗਵਾਈ ਦੇ ਵਿੱਚ ਇਹ ਵੱਡਾ ਕਾਫਲਾ ਚੰਡੀਗੜ੍ਹ ਵੱਲ ਨੂੰ ਕੂਚ ਕੀਤਾ ਸੀ, ਤਾਂ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲਿਆ ਸੀ। ਹੁਣ ਪੁਲਿਸ ਹਿਰਾਸਤ ਤੋਂ ਬਾਹਰ ਆਣ ਕੇ ਫਿਰ ਬੀਜੇਪੀ ਦਫ਼ਤਰ ਪਹੁੰਚੇ ਨੇ। ਮੈਮ, ਤੁਸੀਂ ਪਹੁੰਚੇ ਹੋ, ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਪੰਜਾਬ ਸਰਕਾਰ ਨੇ, ਉਹਦੇ ਖਿਲਾਫ ਖਫਾ ਹੋ ਕੇ ਤੁਸੀਂ ਵੱਡਾ ਇਕੱਠ ਮਹਿਲਾਵਾਂ ਦਾ ਲੈ ਕੇ ਮੁੱਖ ਮੰਤਰੀ ਨਿਵਾਸ ਵੱਲ ਨੂੰ ਤੁਰੇ ਸੀ, ਪਰ ਰਾਤ ਹੀ ਕਾਫੀ ਝੜਪ ਵੀ ਹੋਈ ਚੰਡੀਗੜ੍ਹ ਪੁਲਿਸ ਦੀ, ਕਾਫੀ ਤੁਹਾਡਾ ਵੀ ਖਿੱਚੋਤਾਣ ਕੀਤੀ ਗਈ ਹੈ, ਹਿਰਾਸਤ ਚ ਲਿਆ ਸੀ। ਹੁਣ ਤੁਸੀਂ ਬਾਹਰ ਆਏ ਹੋ, ਕੀ ਕਹੋ?
ਅ, ਦੇਖੋ, ਅਸੀਂ ਅੱਜ ਸਾਰੀ ਸਾਡੀ ਭੈਣਾਂ ਅ, ਪੰਜਾਬ ਤੋਂ ਇੱਥੇ ਇਕੱਠੀਆਂ ਹੋਈਆਂ ਸੀਗੀਆਂ ਆਪਣਾ ਹੱਕ ਮੰਗਣ।
ਹਾਂਜੀ ਹਾਂਜੀ
ਜਿਹੜਾ ਹਜ਼ਾਰ ਰੁਪਇਆ ਭਗਵੰਤ ਮਾਨ, ਅ, ਕੇਜਰੀਵਾਲ ਔਰ ਭਗਵੰਤ ਮਾਨ ਨੇ ਕਿਹਾ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਉਹ ਇੱਕ ਹਰੇਕ ਬੀਬੀ ਨੂੰ ਹਜ਼ਾਰ ਰੁਪਏ ਦੇਣਗੇ, ਅੱਜ ਪੂਰੇ ਚਾਰ ਸਾਲ ਹੋਣ ਚੱਲੇ ਨੇ ਜਦੋਂ ਇਹਨਾਂ ਨੇ ਐਲਾਨ ਕੀਤਾ ਸੀਗਾ। ਇਹਨਾਂ ਨੇ ਫਾਰਮ ਭਰਾ ਲਏ, ਸਭ ਕੁਝ ਕਰਾ ਲਿਆ, ਬੀਬੀਆਂ ਨੂੰ ਧੋਖਾ ਹੀ ਦਿੱਤਾ। ਚਾਰ ਸਾਲ ਨਿਕਲ ਗਏ, ਇੱਕ ਰੁਪਿਆ ਨਹੀਂ ਮਿਲਿਆ ਇਹਨਾਂ ਨੂੰ। ਔਰ ਪੈਨਸ਼ਨ ਵੀ ਬੰਦ ਹੋ ਗਈ ਹੈ, ਦੇਖ ਲਓ ਇਹਨਾਂ ਦੀ। ਔਰ ਅ, ਜਿਹੜਾ ਪੰਤਾਲੀ ਹਜ਼ਾਰ ਦਾ ਮੁੱਲ ਹੈ- ਹੈਗਾ ਅਜੇ ਤੱਕ, ਜਿਹੜੇ ਹਰੇਕ ਲੇਡੀ ਨੂੰ ਮਿਲਣਾ ਚਾਹੀਦਾ ਹੈ, ਉਹ ਪਹਿਲੇ ਪੂਰਾ ਕਰਨ ਨਾ।
ਹਾਂਜੀ
ਹੁਣ ਕਹਿੰਦੇ ਹੈ ਕਿ ਉਹਦੇ ਬਾਅਦ, ਬਜਟ ਦੇ ਬਾਅਦ ਇਹਨਾਂ ਨੂੰ ਗਿਆਰਾਂ ਸੌ ਦੇਣਗੇ। ਉਹਦਾ ਕੀ ਮਤਲਬ? ਜਿਹੜੇ ਚਾਰ ਸਾਲ ਨਿਕਲ ਗਏ, ਉਹਦਾ ਕੀ ਹੋਏਗਾ?
ਆਮ ਆਦਮੀ ਪਾਰਟੀ ਵਾਲੇ ਇਹ ਵੀ ਕਹਿ ਰਹੇ ਨੇ ਕਿ ਜੋ ਪੰਦਰਾਂ ਲੱਖ ਮੋਦੀ ਜੀ ਨੇ ਵਾਅਦਾ ਕੀਤਾ ਸੀ, ਉਹ ਪੰਦਰਾਂ ਲੱਖ ਕਿਹੜੇ ਕਿਹੜੇ ਖਾਤੇ 'ਚ ਆਇਆ, ਉਹ ਵੀ ਤੁਹਾਨੂੰ ਦੱਸ ਦੇਣ ਆਣ ਕੇ।
ਦੇਖੋ ਜੀ, ਕਹਿਣਾ ਤਾਂ ਉਹਨਾਂ ਨੇ ਹਜ਼ਾਰ ਚੀਜ਼ਾਂ ਕਹਿਣੀਆਂ ਨੇ, ਜੋ ਸ- ਅਸੀਂ ਤਾਂ ਸੱਚ ਬੋਲ ਰਹੇ ਹਾਂ। ਜੋ ਹੋਇਆ ਹੈ, ਸਾਰਿਆਂ ਭੈਣਾਂ ਨੂੰ ਪਤਾ ਹੈਗਾ, ਉਹਨਾਂ ਦੇ ਕਿਸੇ ਦੇ ਖਾਤੇ 'ਚ ਹਜ਼ਾਰ ਰੁਪਇਆ ਨਹੀਂ ਆਇਆ। ਜੋ ਕਹਿਣਾ ਕਹਿਣੀ ਕਹੀ ਜਾਣ, ਪ੍ਰੂਫ ਦਿਖਾਣ ਚੀਜ਼ਾਂ ਦਾ ਨਾ, ਅਸੀਂ ਤਾਂ ਪ੍ਰੂਫ ਦਿਖਾ ਕੇ ਕਹਿ ਰਹੇ ਹਾਂ।
ਵੀਡੀਓ 'ਚ ਕਿਹਾ ਸੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿ ਪੰਦਰਾਂ ਲੱਖ ਹਰ ਨਾਗਰਿਕ ਦੇ ਖਾਤੇ 'ਚ ਆਉਣਗੇ।
ਦੇਖੋ ਜੀ, ਸਾਡੀ ਸਰਕਾਰ ਆਊਗੀ ਨਾ, ਫਿਰ ਆਣਗੇ ਖਾਤੇ 'ਚ।
ਅੱਛਾ ਮੈਮ, ਇੱਕ ਨਾ ਕੁਲਦੀਪ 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 ਧਾਲੀਵਾਲ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਹੁਣ ਤੁਹਾਡੇ ਪ੍ਰਦਰਸ਼ਨ ਦੌਰਾਨ। ਉਹ ਕਹਿੰਦੇ ਕਿ ਜੈਇੰਦਰ ਕੌਰ ਜੀ ਆਪਣੇ ਪਿਤਾ ਜੀ ਨੂੰ ਪੁੱਛਣ ਸਿਸਵਾਂ ਜਾ ਕੇ, ਇਹ ਮਹਿਲਾਵਾਂ ਨੂੰ ਉੱਥੇ ਲੈ ਕੇ ਜਾਣ, ਜੋ ਉਹਨਾਂ ਨੇ ਵਾਅਦਾ ਕੀਤੇ ਸੀ ਪਿਤਾ ਜੀ ਨੇ ਕਿ ਚਾਰ ਹਫ਼ਤੇ 'ਚ, ਚਾਰ ਮਹੀਨੇ 'ਚ ਨਸ਼ਾ ਖਤਮ ਹੋ ਜਾਏਗਾ, ਉਹ ਹੋ ਗਿਆ ਸੀ? ਜਾਂ ਫਿਰ ਦੂਜੇ ਪਾਸੇ ਘਰ ਘਰ ਨੌਕਰੀ ਮਿਲਣੀ ਸੀ, ਉਹ ਮਿਲ ਗਈ ਸੀ? ਇਸ ਤਰੀਕੇ ਤੁਹਾਡੇ ਸਵਾਲ ਖੜੇ ਕੀਤੇ ਨੇ ਕਿ ਸਿਸਵਾਂ ਪਹੁੰਚੋ ਤੁਸੀਂ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ, ਇਹ ਚਾਰ ਸਾਲ ਉਹਨਾਂ ਨੇ ਕੀ ਕੀਤਾ ਹੈ?
ਹਾਂਜੀ। ਹੂੰ
ਕੈਪਟਨ ਸਾਹਿਬ ਨੇ ਨੌਕਰੀਆਂ ਦਿਲਵਾਈਆਂ ਸੀਗੀਆਂ।
ਹੂੰ
ਔਰ ਔਰ ਜਦੋਂ ਕੈਪਟਨ ਸਾਹਿਬ
ਕੈਪਟਨ ਅਮਰਿੰਦਰ ਸਿੰਘ
ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ, ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਸੀ। ਅੱਜ ਤੁਸੀਂ ਦੇਖ ਲਓ, ਭੈਣਾਂ ਕੋਈ ਪੰਜ ਵਜੇ ਤੋਂ ਬਾਅਦ ਬਾਹਰ ਜਾਂਦੀਆਂ ਨੇ, ਜਿੱਥੇ ਵੀ ਜਾਂਦੀਆਂ ਕਿਤੇ ਕਿਸੇ ਦੀ ਬਾਲੀ ਖੋਈ ਜਾਂਦੀ ਹੈ, ਕਿਸੇ ਦੀ ਚੇਨ ਚੁੱਕ ਕੇ ਲੈ ਜਾਂਦੇ ਨੇ, ਕਤਲ ਹੋ ਰਹੇ ਨੇ ਹਰ ਰੋਜ਼। ਹੁਣ ਇਹ ਸਭ ਤੋਂ ਬੁਰੀ ਜੋ ਖਬਰ ਅਸੀਂ ਪੜ੍ਹੀ, ਅਖਬਾਰਾਂ 'ਚ ਹੀ ਪੜ੍ਹੀ ਹੈ ਕਿ ਇੱਕ ਮਾਂ-ਬਾਪ ਆਪਣੇ ਬੱਚੇ ਨੂੰ ਨਸ਼ੇ ਲਈ ਵੇਚ ਰਹੇ ਨੇ। ਇਹਦਾ ਜਵਾਬ ਇਹ ਦੇਣਾ।
ਨਾਲੇ ਦੋ ਸਾਲ ਕਰੋਨਾ ਵੀ ਤਾਂ ਆ ਗਿਆ ਸੀ ਨਾ, ਉਹਦੇ ਕਰਕੇ ਵੀ।
ਉਹ ਉਹ ਕਹਿੰਦੇ ਕਿ ਜਿਹੜੇ ਚਾਰ ਸਾਲ ਦੇ ਵਿੱਚ ਕੈਪਟਨ ਸਾਹਿਬ ਨੇ ਜੋ ਜੋ ਕੁਝ ਕਿਹਾ, ਸਾਡੇ ਕੋਲ ਸਾਰੇ ਕਾਰਡ ਪਏ ਨੇ, ਕਾਰਡ ਭਰਾਏ ਸੀ।
ਤੇ ਕਰ ਕਰ ਲੈਣ, ਦਿਖਾ ਦੇਣ ਕੈਪਟਨ ਸਾਹਿਬ ਨੂੰ, ਦਿਖਾ ਦਿਖਾਣ ਸਾਰਿਆਂ ਨੂੰ।
ਹੂੰ ਅੱਛਾ, ਬੀਜੇਪੀ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰੀਕੇ ਦੀ ਤਿਆਰੀ ਹੈ ਦੋ ਹਜ਼ਾਰ ਸਤਾਈ?
ਅਸੀਂ, ਸੌਰੀ, ਦੁਬਾਰਾ ਪੁੱਛੋਗੇ?
ਦੋ ਹਜ਼ਾਰ ਸਤਾਈ ਚ ਕਿਹੋ ਜਿਹੀ ਤਿਆਰੀ ਹੈ ਬੀਜੇਪੀ ਵੱਲੋਂ?
ਸਾਡੀ ਪੂਰੀ ਤਿਆਰੀ ਹੈ ਜੀ। ਸਾਡੀ ਸਾਰੀ ਭੈਣਾਂ ਸਾਰੇ ਡਿਸਟ੍ਰਿਕਟ 'ਚ ਖੜੀਆਂ ਨੇ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਔਰ ਉਹਨਾਂ ਦੀ ਟੀਮਾਂ ਨੇ, ਔਰ ਸਾਡੇ ਤੁਸੀਂ ਦੇਖਣਾ ਸਾਡਾ ਕਮਲ ਦਾ ਫੁੱਲ ਖਿਲੇਗਾ ਸਤਾਈ ਵਿੱਚ ਔਰ ਅਸੀਂ ਜਿੱਤਾਂਗੇ ਪੰਜਾਬ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਸਨ ਜੈਂਦਰ ਕੌਰ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਕਾਫਲਾ ਮਹਿਲਾਵਾਂ ਦਾ ਚੰਡੀਗੜ੍ਹ ਦੇ ਵਿੱਚ ਪਹੁੰਚਿਆ ਸੀ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਜੀ ਨੂੰ ਸਵਾਲ ਪੁੱਛਣ ਵਾਸਤੇ ਕਿ ਜੋ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਉਹ ਕਿੱਥੇ ਨੇ, ਚਾਰ ਸਾਲ ਸਾਡੇ ਪੈਸੇ ਨਹੀਂ ਦਿੱਤੇ। ਪੰਤਾਲੀ ਹਜ਼ਾਰ ਰੁਪਏ ਦੀ ਮੰਗ ਇਹਨਾਂ ਵੱਲੋਂ ਕੀਤੀ ਗਈ ਹੈ। ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ, ਤਾਂ ਹੁਣ ਇਹ ਹਿਰਾਸਤ ਤੋਂ ਬਾਹਰ ਆਣ ਕੇ ਇਹਨਾਂ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਤੇ ਸਿੰਘ।